دوستو، ਇਨਸਾਨ ਹੈ ਨਾ ਆਪਣੇ ਜਿੱਦਾਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਬਿਜ਼ੀ ਹੁੰਦਾ, ਸਵੇਰ ਨੂੰ ਸੁੱਤਾ ਉੱਠਦਾ ਤੇ ਆਪਣੇ ਕੰਮ ਕਾਰ ਵਿੱਚ ਲੱਗ ਜਾਂਦਾ। ਤੇ ਕਈ ਵੇਲੇ ਇਦਾਂ ਵੀ ਅਚਨਚੇਤ ਕੋਈ ਇਦਾਂ ਦੀ ਖਬਰ ਸੁਣਨ ਨੂੰ ਮਿਲਦੀ ਆ ਵੀ ਬੰਦੇ ਦੇ ਹੱਥ ਵਿੱਚ ਅਜੇ ਬੁਰਕੀ ਹੁੰਦੀ ਆ, ਇੱਥੇ ਤਾਈਂ ਨਹੀਂ ਆਈ ਹੁੰਦੀ ਤੇ ਬੰਦੇ ਨੂੰ ਸਾਰਾ ਕੁਝ ਵਿੱਚ ਹੀ ਛੱਡ ਕੇ ਜਾਣਾ ਪੈਂਦਾ। ਸੋ ਅੱਜ ਵੀਰ ਹੁਣਾਂ ਨਾਲ ਵੀ ਕੋਈ ਇਦਾਂ ਦਾ ਹੀ ਭਾਣਾ ਵਾਪਰ ਗਿਆ। ਆਪਣੇ ਜਮਸ਼ੇਰ ਦੇ ਲਾਗੇ ਹੀ, ਸਾਡੇ ਪਿੰਡ ਤੋਂ ਕਿਲੋ 1.5 ਕਿਲੋਮੀਟਰ ਹੈ ਨਾ, ਇਹ ਪਰਿਵਾਰ ਰਹਿੰਦਾ ਆ ਤੇ ਗੁੱਜਰਾਂ ਦਾ ਪਰਿਵਾਰ ਆ। ਇੱਥੇ ਬਹੁਤ ਚਿਰ ਦੇ। ਭਾਜੀ, ਕਿੰਨੇ ਸਾਲ ਹੋ ਗਏ ਰਹਿੰਦੇ ਨੂੰ?
ਇੱਥੇ ਭਾਜੀ ਹੋਏ ਗਏ 20-25 ਸਾਲ ਹੋ ਗਏ।
20-25 ਸਾਲ ਤੋਂ ਇੱਥੇ ਰਹਿੰਦੇ ਆ ਤੇ ਇਹਨਾਂ ਦੇ ਜਿੱਦਾਂ ਭਾਣਾ ਵਾਪਰ ਗਿਆ ਵੀ ਅੱਗ ਲੱਗ ਗਈ ਹੈ ਨਾ, ਤੂੜੀ, ਜਿਹੜੀ ਪਰਾਲੀ ਆ ਉਹ ਵੀ ਨੁਕਸਾਨ ਹੋ ਗਿਆ ਤੇ ਘਰ ਦਾ ਵੀ ਨੁਕਸਾਨ ਹੋ ਗਿਆ। ਤੁਹਾਨੂੰ ਆਜੋ ਵਿੱਚ ਘਰ ਦੇ ਪਹਿਲਾਂ ਚੱਲਦੇ ਆ ਆਪਾਂ, ਨਾਲ ਨਾਲ ਤੁਹਾਨੂੰ ਦਿਖਾ ਵੀ ਦਿੰਨੇ ਆ ਵੀ ਵੀਰ ਦਾ ਨੁਕਸਾਨ ਜਿੱਦਾਂ ਮਤਲਬ ਇੱਕ ਜਿਹੜਾ ਘਰ ਹੁੰਦਾ ਨਾ, ਉਮਰਾਂ ਲੰਘ ਜਾਂਦੀਆਂ ਘਰ ਬਣਾਉਂਦਿਆਂ ਨੂੰ। ਤੇ ਆ ਵੀਰ ਨੇ ਦੇਖੋ ਵੀ ਆ ਨੇ ਵੀ ਚਲੋ ਜੋਗੇ ਸੀਗੇ ਮਿਹਨਤ ਦੇ ਨਾਲ ਹਨਾ, ਪਰ ਇਸ ਵੇਲੇ ਆ ਸਾਰਾ ਰਾਖ ਬਣਿਆ ਪਿਆ ਆ। ਤੁਸੀਂ ਆਹ ਅੱਖੀਂ ਦੇਖ ਲਓ, ਸਾਰਾ ਦੇਖ ਲਓ ਤੁਸੀਂ, ਆ ਕਿੱਦਾਂ ਐਨ ਰਾਖ ਬਣ ਗਈ ਆ ਇਹ। ਤੇ ਬਸ ਆਹ ਕੰਧਾਂ ਜਿਹੜੀਆਂ ਮਿੱਟੀ ਦੀਆਂ ਉਹ ਖੜੀਆਂ ਰਹਿ ਗਈਆਂ, ਬਾਕੀ ਇੱਥੇ ਕੁਝ ਨਹੀਂ ਸੀ। ਇਹ ਵਿਚਾਰਿਆਂ ਦਾ ਇੱਥੇ ਕਿਤੇ ਮੰਜਾ ਲੱਗਾ ਹੋਊਗਾ, ਇੱਥੇ ਕਿਤੇ ਇਹਨਾਂ ਦਾ ਕੋਈ ਪੱਖਾ ਵਿਚਾਰਿਆਂ ਦਾ ਪਿਆ ਹੋਊਗਾ ਹਨਾ, ਕੋਈ ਕੱਪੜਿਆਂ ਦਾ ਸਮਾਨ ਪਿਆ ਹੋਊਗਾ, ਕਿਤੇ ਭਾਂਡੇ ਪਏ ਹੋਣਗੇ ਜਿਹਦੇ ਵਿੱਚ ਰੋਟੀ ਪਾ ਕੇ ਬੰਦੇ ਨੇ ਪਕਾ ਕੇ ਖਾਣੀ ਆ, ਤੇ ਕਿਤੇ ਬੱਚੇ ਇਹਨਾਂ ਦੇ ਕਿਸੇ ਖੂੰਜੇ ਵਿੱਚ ਰਹਿੰਦੇ ਹੋਊਗੇ। ਪਰ ਇਸ ਵੇਲੇ ਸਾਰਾ ਕੁਝ ਇਹ ਜਿਹੜਾ ਸਵਾਹ ਦੇ ਵਿੱਚ ਬਦਲ ਚੁੱਕਿਆ ਆ। ਇਹ ਦੇਖ ਕੇ ਤੇ ਤਾਂ ਮਨ ਨੂੰ ਵੀ ਆਉਂਦਾ ਯਾਰ, ਤੇ ਦੁੱਖ ਲੱਗਦਾ ਵੀ ਚਲੋ ਭਾਣਾ ਵਾਪਰ ਗਿਆ। ਤੇ ਇਹ ਵੀਰ ਜਿਹੜਾ ਇੱਥੇ ਸਾਡੇ ਏਰੀਏ ਦੇ ਵਿੱਚ ਰਹਿੰਦਾ ਆ। ਤੇ ਭਾਜੀ, ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ?
ਭਾਈ, 11:30 ਵਜੇ ਮੈਂ ਪਸ਼ੂ ਲੈ ਕੇ ਆਇਆ, ਕੱਟੂ ਅੰਦਰ ਬੰਨ੍ਹਣ ਲੱਗਾ ਸੀ, ਸ਼ਾਮੇ 11 ਵਜੇ 40 ਮਿੰਟ ਤੇ ਮੈਂ ਦੇਖਿਆ ਇੱਧਰ ਨੂੰ ਅੱਗ ਮੱਚ ਗਈ ਸੀ। ਫਿਰ ਸਮਾਨ ਵੀ ਕੁਛ ਨਹੀਂ ਨਿਕਲਿਆ ਬਾਹਰ, ਮੈਂ ਆਪਣੇ ਸਾਲਿਆਂ ਨੂੰ ਆਵਾਜ਼ ਮਾਰੀ, ਉਹ ਆਏ ਆ। ਫਿਰ ਬੁਝਾਉਣ ਲੱਗੇ, ਗੱਡੀ ਵੀ ਆਈ ਸੀ ਪਾਣੀ ਵਾਲੀ ਬਾਅਦ ਚ, ਉਹ ਤੇ ਮੈਨੂੰ ਬੁਝ ਬੁਝ ਹੋਈ, ਉਦੋਂ ਅੱਗ ਲੱਗ ਗਈ ਸੀ, ਧੂੰਆਂ ਬਹੁਤ ਜਾਂਦਾ ਸੀ, ਅੱਗ ਕੰਟਰੋਲ ਨਹੀਂ ਹੋਈ ਭਾਜੀ।
ਤੇ ਪਸ਼ੂਆਂ ਦਾ ਬਚਾਅ ਹੋ ਗਿਆ ਵੀ?
ਪਸ਼ੂਆਂ ਦਾ ਬਚਾਅ ਹੋ ਗਿਆ, ਬਾਕੀ ਸਮਾਨ ਸਮੂਨ ਦਾ ਲੂਹ ਹੋ ਗਿਆ, ਤੁਹਾਡੇ ਸਾਹਮਣੇ ਹੀ ਆ, ਦੇਖ ਸਕਦੇ ਤੁਸੀਂ।
ਸਾਰਾ ਕੁਝ ਮਿੱਟੀ ਹੋ ਗਿਆ।
ਮਿੱਟੀ ਹੋ ਗਿਆ ਬਿਲਕੁਲ।
ਫਿਰ ਅੱਜ ਰਾਤ ਕਿੱਦਾਂ ਕੱਟਣੀ ਆ?
ਫਿਰ ਹੁਣ ਤੁਹਾਡੇ ਸਿਰ ਤੇ ਹੈ, ਜਿੱਦਾਂ ਤੁਸੀਂ ਕਟਾਓਗੇ ਭਾਈ ਜਾਨ।
ਵੀ
ਇਸ ਦਾ ਮਸਲਾ ਹੱਲ ਤੁਸੀਂ ਕਰਨਾ, ਹੁਣ ਅਸੀਂ ਗਰੀਬ ਬੰਦੇ ਆਂ, ਮਸੀਂ ਤੇ ਜੋੜ ਜੋੜ ਕੇ ਬਣਾਇਆ ਸੀ, ਹੁਣ ਰਾਖ ਹੋ ਗਿਆ, ਤੁਹਾਡੇ ਸਾਹਮਣੇ ਹੀ ਆ।
ਤੇ ਜਿੱਦਾਂ ਮਤਲਬ ਮੰਜੇ ਮੁੰਜੇ ਅੱਜ ਪੱਧਰੇ ਹੀ ਆ?
ਅੱਜ ਪੱਧਰੇ, ਸੌਣਾ ਪੈਣਾ ਭਾਈ ਥੱਲੇ ਇੱਥੇ ਵਿਹੜੇ 'ਚ।
ਤੇ ਰਿਸ਼ਤੇਦਾਰ ਵਿਚਾਰੇ ਆਏ ਆ ਦੁੱਖ ਦੇ ਵਿੱਚ?
ਰਿਸ਼ਤੇਦਾਰ ਆਏ ਸੀ, ਆਹੋ ਆਏ ਆ ਬਹੁਤ।
ਤੇ ਜਿੱਦਾਂ ਮਤਲਬ ਹੋਰ ਜਿੱਦਾਂ ਕਿਸੇ ਜਿੱਦਾਂ ਮਤਲਬ ਸੰਸਥਾਵਾਂ ਹੁੰਦੀਆਂ, ਉਹਨਾਂ ਵੱਲੋਂ ਕੋਈ ਮਦਦ ਦਾ ਆਇਆ ਕੁਝ ਨਹੀਂ?
ਅੱਜ ਕੋਈ ਨਹੀਂ ਆਇਆ।
ਦੋਸਤੋ, ਇਹਨਾਂ ਦੀ ਮਦਦ ਵੀ ਜ਼ਰੂਰ ਕਰਿਓ, ਕਿਉਂਕਿ ਜਿੱਦਾਂ ਮਾਤੜ, ਅਚਨਚੇਤ ਕੋਈ ਭਾਣਾ ਵਾਪਰ ਗਿਆ ਨਾ, ਆਪਾਂ ਉਦਾਂ ਵੀ ਕਰਦੇ ਆ ਤੇ ਇੱਕ ਦੂਜੇ ਦੀ ਆਪਾਂ ਬਾਂਹ ਫੜਦੇ ਹੀ ਆ ਨਾ।
ਮਾਤੜ ਬੰਦੇ ਆ ਯਾਰ।
ਇਹ ਵੀਰ ਦੀ ਵੀ ਜ਼ਰੂਰ ਬਾਂਹ ਫੜਿਓ ਤੁਸੀਂ। ਤੇ ਆਹ ਨੁਕਸਾਨ ਦੇਖ ਲਓ ਸਾਰਾ ਹੀ ਇਹਨਾਂ ਦੇ, ਤੁਹਾਨੂੰ ਪਸ਼ੂ ਪਾ ਵੀ ਦਿਖਾ ਦਿੰਦੇ ਆ ਸਾਰਾ ਕੁਝ, ਉਹ ਤੁਹਾਨੂੰ ਨਾਲ ਨਾਲ ਦਿਖਾਲੀ ਜਾਵਾਂਗੇ। ਤੇ ਆਹ ਦੇਖੋ, ਆਹ ਜਿਹੜੀਆਂ ਚੀਜ਼ਾਂ ਨਾ, ਆਹ ਦੇਖੋ ਕਿੰਨੇ ਪਿਆਰ ਨਾਲ ਬੀਬੀਆਂ ਨੇ ਤਿਆਰ ਕੀਤੀਆਂ ਹੋਊਗੀਆਂ। ਆਹ ਦੇਖੋ, ਇਹ ਆਹ ਦੇ ਮਿੱਟੀ ਬਣ ਗਈ ਇਹ, ਆਹ ਰਾਖ ਜਿਹੀ ਆਹ ਤੇ ਡਿੱਗੀ ਜਾਂਦੀ ਹੈ। ਤੇ ਇੱਥੇ ਭਾਂਡੇ ਭੂੰਡੇ ਪਏ ਹੁੰਦੇ ਆ ਨਾ, ਆਹ ਦੇਖੋ ਕਿੰਨਾ ਜਿੱਦਾਂ ਮਤਲਬ ਆਹ ਲੱਕੜ ਦਾ ਲੱਗਾ ਆ ਤੇ ਇਹਨਾਂ ਨੂੰ ਵੀ ਅੱਗ ਪੈ ਗਈ। ਆਹ ਲੱਕੜ ਦੇ ਜਿਹੜੇ ਕੌਲੇ ਆ, ਇਹ ਵੀ ਇੱਥੋਂ ਆ ਦੇਖੋ, ਆਹ ਹਜੇ ਵੀ ਧੂੰਆਂ ਵਿੱਚੋਂ ਆਉਂਦਾ ਆ।
ਤਾਰਾਂ ਤੂਰਾਂ ਦੇ ਸਾਰੀਆਂ ਸੜ ਸੁੜ ਗਈਆਂ, ਬੱਤੀ ਵਾਲੀ ਤਾਰਾਂ ਤੂਰਾਂ ਦੇਖੋ, ਆਹ ਸਾਰੀ ਸੜ ਸੁੜ ਗਈਆਂ, ਭਰਾਵਾ ਰਾਖ ਹੋ ਗਿਆ।
ਸਾਰਾ ਕੁਝ, ਤਾਰਾਂ ਤੂਰਾਂ ਵੀ ਵਿਚਾਰਿਆਂ ਦੀਆਂ, ਸਾਰਾ ਕੁਝ ਰਾਖ ਹੋ ਗਿਆ। ਤੇ ਪਸ਼ੂ ਵੀ ਬਚਾਅ ਹੋ ਗਿਆ। ਚਲੋ ਰੱਬ ਵੱਲੋਂ ਇਹਨਾਂ ਦੀ ਵੀ ਜ਼ਿੰਦਗੀ ਜਿਹੜੀ ਬਚ ਗਈ ਆ, ਅਸੀਂ ਤੇ ਇਹ ਅਰਦਾਸ ਕਰਦੇ ਆਂ। ਆਹ ਦਰਵਾਜ਼ਿਆਂ ਦੇ ਰੰਗ ਦੇਖ ਲਓ ਇੱਧਰ, ਆਹ ਦੇਖੋ, ਆਹ ਦਰਵਾਜ਼ੇ ਵੀ ਬਸ ਐਨ ਹੀ ਲੂਹ ਹੋ ਗਏ ਸਾਰੇ, ਹਨਾ। ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀਗੀ ਤੇ ਫੇਰ ਇਹਨਾਂ ਨੇ ਵਿਚਾਰਿਆਂ ਨੇ, ਆਹ ਦੇਖੋ, ਆਹ ਰਸੋਈ ਆ, ਇੱਧਰ ਥੋੜ੍ਹਾ ਜਿਹਾ ਬਚਾਅ ਹੋ ਗਿਆ ਆ। ਆਹ ਤੁਹਾਨੂੰ ਨਾਲ ਨਾਲ ਦਿਖਾ ਦਿੰਦੇ ਆ। ਇੱਧਰ ਭਾਜੀ ਆਹ ਦਿਖਾ ਦਿਓ ਮਾੜਾ ਜਿਹਾ। ਆਹ ਥੋੜ੍ਹਾ ਜਿਹਾ ਬਚਾਅ ਹੋ ਗਿਆ ਇਹਦਾ ਰਸੋਈ ਦਾ, ਤੇ ਕਿਉਂਕਿ ਜਿੱਦਾਂ ਬੰਦੇ ਪਹਿਲੇ ਪਿੰਡ ਦੇ ਵੀ ਪਹੁੰਚ ਗਏ ਸੀਗੇ ਤੇ ਮੁੜ ਕੇ ਫਾਇਰ ਬ੍ਰਿਗੇਡ ਵਾਲੀ ਗੱਡੀ ਆਉਣ ਤੱਕ ਆਹ ਹਜੇ ਬਚੀ ਸੀਗੀ ਤੇ ਉਹਨਾਂ ਨੇ ਪਾਣੀ ਪੂਣੀ ਪਾ ਕੇ ਤੇ ਅੱਗੇ ਬੁਝਾ ਤੀ ਉਹਨਾਂ ਨੇ। ਤੇ ਆਹ ਤੁਹਾਨੂੰ ਬਾਹਰਲੇ ਹਾਲਾਤ ਵੀ ਦਿਖਾ ਦਿੰਦੇ ਆ। ਆਹ ਦੇਖੋ, ਆਹ ਬਾਹਰ ਆਹ ਸਾਰਾ ਇਹਨਾਂ ਦਾ ਥੱਲੇ ਪਿਆ ਆ ਸਾਰਾ, ਆਹ ਦੇਖ ਲਓ, ਆਹ ਸਾਰਾ ਹੀ ਵਿਚਾਰਿਆਂ ਦਾ ਇੱਥੇ ਛੰਨ ਹੁੰਦੀ ਨਾ ਇਹਨਾਂ ਦੀ, ਇੱਦਾਂ ਜਿੱਦਾਂ ਝੌਂਪੜੀ ਟਾਈਪ ਪਾਈ ਹੁੰਦੀ ਆ, ਉਹ ਸਾਰੀ ਇੱਦਾਂ ਥੱਲੇ ਮੱਚ ਗਈ ਆ ਸਾਰੀ, ਆ ਸਾਰਾ ਜੋ ਕੁਛ ਵੀ ਹੈ ਨਾ ਵਿਚਾਰਿਆਂ ਦਾ ਐਨ ਜਿੱਦਾਂ ਹੋ ਗਿਆ। ਆਲੇ ਦੁਆਲੇ ਤੁਹਾਨੂੰ ਸਾਰਾ ਹੀ ਦਿਖਾ ਦਿੰਦੇ ਆ। ਤੇ ਨੁਕਸਾਨ ਵਿਚਾਰਿਆਂ ਦਾ ਹੋ ਗਿਆ। ਤੇ ਜੇ ਕੋਈ ਵੀਰ ਮੇਰਾ ਭਰਾ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੋਵੇ ਤੇ ਜ਼ਰੂਰ ਇਹਨਾਂ ਦੀ ਮਦਦ ਕਰਿਓ ਬਈ ਦੁੱਖ ਦਾ ਟਾਈਮ ਆ, ਦੁੱਖ ਦੇ ਟਾਈਮ ਵਿੱਚ ਨਾਲ ਖੜਨਾ ਚਾਹੀਦਾ ਆ। ਤੇ ਧਰਮਾਂ ਤੋਂ ਉੱਪਰ ਉੱਠ ਕੇ ਇਹਨਾਂ ਦੀ ਮਦਦ ਕਰੋ, ਕਿਉਂਕਿ ਇਹ ਦੁੱਖ ਕਿਸੇ ਤੇ ਵੀ ਆ ਸਕਦਾ। ਜਿਹੜੇ ਦੁੱਖ ਹੁੰਦੇ ਆ ਨਾ, ਇਹ ਧਰਮ ਦੇਖ ਕੇ ਨਹੀਂ ਆਉਂਦੇ, ਇਹ ਜਾਤ ਦੇਖ ਕੇ ਨਹੀਂ ਆਉਂਦੇ, ਇਹ ਬਸ ਆ ਜਾਂਦੇ ਆ। ਜਦੋਂ ਇਹਨਾਂ ਨੇ ਆਉਣਾ, ਇਹ ਆ ਜਾਂਦੇ, ਬੰਦੇ ਤੇ ਹੋਣੀ ਬਣ ਕੇ ਘੇਰ ਲੈਂਦੇ ਬੰਦੇ ਨੂੰ। ਮਤਲਬ ਮਾੜਾ ਸਮਾਂ ਜਿਹੜਾ ਆ, ਉਹ ਦੱਸ ਕੇ ਨਹੀਂ ਆਉਂਦਾ ਤਾਂ ਆ ਜਾਂਦਾ। ਸੋ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।